ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਨਾ ਜੀ, ਕਰਨੀ ਹੈ ਤਾਂ। ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, ਇੱਕ ਏਕੜ ਦੇ ਬਦਲੇ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ, ਪ੍ਰੋਪਰ ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਉਸ ਤੋਂ ਬਾਅਦ ਤੁਹਾਨੂੰ ਉਹ ਦੇਣਾ ਉਹਦੀ ਕੀਮਤ ਵਧਾ ਕੇ। ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ ਚ ਆ ਗਏ, ਨਾ ਨਾ। ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਉਹ ਜ਼ਿੰਦਗੀ ਜੀਣੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਸੋਮਵਾਰ ਨੂੰ ਆਪਣੀ ਸਰਕਾਰੀ ਰਿਹਾਇਸ਼ ਤੇ ਹੋਈ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਨੀਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਨੀਤੀ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਕਿਸਾਨ ਤੋਂ ਜ਼ਬਰਦਸਤੀ ਜ਼ਮੀਨ ਨਹੀਂ ਲਈ ਜਾਵੇਗੀ ਅਤੇ ਉਹ ਖੁਦ ਡਿਵੈਲਪਰ ਬਣ ਸਕਦਾ ਹੈ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਦੇ ਅਨੁਸਾਰ ਇਹ ਨਵੀਂ ਨੀਤੀ ਨਾ ਸਿਰਫ ਕਿਸਾਨਾਂ ਨੂੰ ਵਿੱਤੀ ਤੌਰ ਤੇ ਮਜ਼ਬੂਤ ਕਰੇਗੀ, ਬਲਕਿ ਉਹਨਾਂ ਦੀ ਜ਼ਮੀਨ ਨੂੰ ਭੂ ਮਾਫੀਆ ਅਤੇ ਨਿੱਜੀ ਡਿਵੈਲਪਰਾਂ ਦੁਆਰਾ ਕੀਤੇ ਜਾਣ ਵਾਲੇ ਸ਼ੋਸ਼ਣ ਤੋਂ ਵੀ ਬਚਾਏਗੀ। ਹੁਣ ਕਿਸਾਨ ਜਿਹੜੇ ਆ ਉਹ ਧੋਖਾ ਨਹੀਂ ਖਾਣਗੇ। ਲੈਂਡ ਪੂਲਿੰਗ ਪਾਲਿਸੀ ਨਾਲ ਕਿਸਾਨਾਂ ਨੂੰ ਸਿੱਧਾ ਮੁਨਾਫਾ ਹੋਵੇਗਾ। ਸਰਕਾਰ ਨੂੰ ਜ਼ਮੀਨ ਦੇਣਾ ਜਾਂ ਨਾ ਦੇਣਾ ਫੈਸਲਾ ਜਿਹੜਾ ਆ ਉਹ ਸੌ ਪ੍ਰਤੀਸ਼ਤ ਕਿਸਾਨ ਦਾ ਹੋਵੇਗਾ। ਕਿਸਾਨ ਆਪਣੀ ਜ਼ਮੀਨ ਆਪਣੇ ਕੋਲ ਰੱਖ ਸਕਦੇ ਹਨ ਜਾਂ ਫਿਰ ਉਸ ਜ਼ਮੀਨ ਤੇ ਖੇਤੀ ਕਰ ਸਕਦੇ ਨੇ।
ਪਹਿਲੀ ਗੱਲ ਤਾਂ ਲੈਂਡ ਪੂਲਿੰਗ ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ ਨਾ ਜੀ, ਕਰਨੀ ਹੈ ਤਾਂ ਨੋ, ਤੁਸੀਂ ਖੇਤੀ ਕਰਦੇ ਰੱਖ ਲਓ।
ਇੱਕ ਏਕੜ ਦੇ ਪਿੱਛੇ ਹਜ਼ਾਰ ਗੱਜ ਘਰ ਲਈ ਹੈ ਅਤੇ ਦੋ ਸੌ ਗੱਜ ਵਪਾਰਕ ਹੈ। ਜੇਕਰ ਨੌਂ ਏਕੜ ਜ਼ਮੀਨ ਹੈ ਤਾਂ ਜੇਕਰ ਉਹ ਨੌਂ ਏਕੜ ਜ਼ਮੀਨ ਸਰਕਾਰ ਨੂੰ ਦਿੰਦਾ ਹੈ ਤਾਂ ਤਿੰਨ ਏਕੜ ਜ਼ਮੀਨ ਉਸ ਵਿਅਕਤੀ ਨੂੰ ਵਾਪਸ ਕਰ ਦਿੱਤੀ ਜਾਵੇਗੀ, ਜਿਸ ਵਿੱਚ ਉਹ ਖੁਦ ਗਰੁੱਪ ਹਾਊਸਿੰਗ ਕਰ ਸਕੇਗਾ।
ਦੂਜਾ, ਲੈਂਡ ਪੂਲਿੰਗ ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, ਇੱਕ ਏਕੜ ਦੇ ਬਦਲੇ ਹਜ਼ਾਰ ਗਜ਼ ਦਾ ਰਿਹਾਇਸ਼ੀ ਪਲਾਟ, ਜਿਹਨੂੰ ਕਿ ਹੁਣੀ ਦੱਸਿਆ ਮੈਡਮ ਨੇ ਕਿ ਤੁਸੀਂ ਪੰਜ ਪੰਜ ਗਜ਼ ਦੇ ਦੋ ਵੀ ਲੈ ਸਕਦੇ ਹੋ, ਢਾਈ ਢਾਈ ਸੌ ਗਜ਼ ਦੇ ਚਾਰ ਵੀ ਲੈ ਸਕਦੇ ਹੋ, ਤੇ ਦੋ ਸੌ ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਸਟੇਟ ਬਣੂਗੀ ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, ਦੋ ਸੌ ਗਜ਼ ਦਾ ਸ਼ੋਰੂਮ ਹੈ ਕਮਰਸ਼ੀਅਲ।
ਜ਼ਮੀਨ ਪ੍ਰਾਈਵੇਟ ਡਿਵੈਲਪਰ ਦੀ ਬਜਾਏ ਕਿਸਾਨ ਸਿੱਧਾ ਸਰਕਾਰ ਨੂੰ ਦੇਵੇਗਾ। ਸਰਕਾਰ ਜ਼ਮੀਨ ਨੂੰ ਵਿਕਸਿਤ ਕਰੇਗੀ ਅਤੇ ਇਸ ਤੇ ਬਣੇ ਪਲਾਟ ਜਿਹੜੇ ਨੇ ਉਹ ਕਿਸਾਨਾਂ ਨੂੰ ਵਾਪਸ ਦੇਵੇਗੀ। ਇਹਨਾਂ ਪਲਾਟਾਂ ਦੇ ਵਿੱਚ ਬਿਜਲੀ, ਪਾਣੀ, ਸੀਵਰੇਜ, ਸਟਰੀਟ ਲਾਈਟਾਂ, ਪਾਰਕ ਵਰਗੀਆਂ ਸਹੂਲਤਾਂ ਹੋਣਗੀਆਂ। ਇਹਨਾਂ ਪਲਾਟਾਂ ਦੀ ਕੀਮਤ ਬਾਜ਼ਾਰ ਨਾਲੋਂ ਚਾਰ ਗੁਣਾ ਜ਼ਿਆਦਾ ਹੋਵੇਗੀ। ਸਰਕਾਰ ਕਿਸਾਨਾਂ ਨੂੰ ਲਿਖਤੀ ਪੱਤਰ ਦੇਵੇਗੀ, ਜਿਸ 'ਚ ਉਸ ਦਾ ਪੂਰਾ ਹਿੱਸਾ ਦਰਜ ਹੋਵੇਗਾ।
ਤੇ ਜੇ ਫਰਜ਼ ਕਰ ਲਓ ਇੱਕ ਕਰੋੜ, ਮੈਂ ਕਰੋੜ ਰੁਪਇਆ ਫਰਜ਼ ਕਰਦਾ, ਕੀਮਤਾਂ ਤਾਂ ਜ਼ਿਆਦਾ ਹੋਣਗੇ, ਇੱਕ ਕਰੋੜ ਰੁਪਇਆ ਕਿੱਲੇ ਦੀ ਕੀਮਤ ਹੈ, ਤਾਂ ਜਿਹੜਾ ਤੁਹਾਨੂੰ ਹਜ਼ਾਰ ਗਜ ਦਾ ਪਲਾਟ ਮਿਲੂਗਾ ਉਹਦੀ ਤੀਹ ਹਜ਼ਾਰ ਇੱਕ ਗਜ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, ਤਿੰਨ ਕਰੋੜ ਹੋ ਗਏ। ਪਲੱਸ ਜਿਹੜਾ ਦੋ ਸੌ ਗਜ ਵਾਲਾ ਉਹਦੀ ਉਹਦੀ ਘੱਟੋ ਘੱਟ ਪੰਜਾਹ ਹਜ਼ਾਰ ਤੋਂ ਸੱਠ ਹਜ਼ਾਰ ਜਿਹੜੀ ਪਰ ਗਜ ਦੇ ਹਿਸਾਬ ਨਾਲ ਸਵਾ ਚਾਰ ਕਰੋੜ ਰੁਪਇਆ ਹੋ ਗਿਆ। ਆਪਣੇ ਕੋਲੇ ਰੱਖਣਾ ਹੈ, ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ, ਕੋਈ ਗੱਲ ਨਹੀਂ, ਅਸੀਂ ਅਸੀਂ ਨਹੀਂ ਦੇਣੀ, ਇਸ ਖੇਤੀ ਉਹ ਕਰਨੀ ਕਰ ਲਓ, ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ ਪ੍ਰੋਪਰ, ਉਹਨੂੰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ ਉਹ ਤੁਹਾਡੇ ਮਾਲਕ, ਫਿਰ ਉਹ ਤੁਹਾਡੀ ਮਰਜ਼ੀ ਹੈ। ਤੁਸੀਂ ਉਸ ਚਾਰ ਕਰੋੜ ਰੁਪਏ ਨਾਲ ਤੁਸੀਂ ਫਰਜ਼ ਕਰੋ ਵੇਚਣਾ ਚਾਹੁੰਦੇ ਹੋ ਚਾਰ ਕਰੋੜ ਰੁਪਏ ਨਾਲ, ਜੇ ਤੁਸੀਂ ਕਿਤੇ ਹੋਰ ਜ਼ਮੀਨ ਲੈਣਾ ਚਾਹੁੰਦੇ ਹੋ ਤੁਹਾਨੂੰ ਵੱਧ ਮਿਲਦੀ ਹੈ, ਚਾਰ ਕਿੱਲੇ ਲੈ ਲਓ, ਜੇ ਪੰਜ ਕਿੱਲੇ ਮਿਲਦੇ ਕਿਤੇ ਪੰਜ ਕਿੱਲੇ ਲੈ ਲਓ। ਪਰ ਇਹ ਐ ਨਹੀਂ ਹੈਗਾ ਵੀ ਥੋੜੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ।
ਪ੍ਰਾਈਵੇਟ ਡਿਵੈਲਪਰ ਜਾਂ ਭੂ ਮਾਫੀਆ ਕਿਸਾਨਾਂ ਨੂੰ ਲੁੱਟ ਨਹੀਂ ਸਕੇਗਾ। ਲੈਂਡ ਪੂਲਿੰਗ ਪਾਲਿਸੀ ਤਹਿਤ ਇੱਕ ਵੀ ਗੱਜ ਜ਼ਬਰਦਸਤੀ ਨਹੀਂ ਲਿੱਤਾ ਜਾਵੇਗਾ। ਇਹ ਕਿਸੇ ਨੂੰ ਵੀ ਤੁਹਾਡੀ ਸਹਿਮਤੀ ਨਾਲ ਹੀ ਦਿੱਤਾ ਜਾ ਸਕਦਾ ਹੈ। ਇਸ ਵਿੱਚ ਖੁੱਲੀ ਆਜ਼ਾਦੀ ਹੈ।
ਜਿਹੜੇ ਇਲੀਗਲ ਕਲੋਨੀਆਂ ਕੱਟਦੇ ਨੇ ਉਹ ਰੌਲਾ ਨਹੀਂ ਪਾਉਣਗੇ ਫਿਰ ਵੀ ਇਹ ਕਿੱਥੋਂ ਧੰਦਾ ਬੰਦ ਕਰਤਾ ਸਾਡਾ ਯਾਰ, ਵੀ ਸਰਕਾਰ ਆਪ ਕਰਨ ਲੱਗੀ ਇੱਕ ਨੰਬਰ ਦਾ ਕੰਮ, ਇੱਕ ਨੰਬਰ ਦਾ ਕੰਮ ਉਹ ਦੋ ਨੰਬਰ ਦਾ ਕਰਦੇ ਆ। ਸੋ ਇਸ ਕਰਕੇ ਕੋਈ ਇਦਾਂ ਦੇ ਬਹਿਕਾਵੇ 'ਚ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਇਹ ਤਾਂ ਉੱਨੀ ਸੌ ਬਾਨਵੇਂ ਤੋਂ ਬਾਅਦ ਮਤਲਬ ਕੋਈ ਸਰਕਾਰ ਨੇ ਕਲੋਨੀ ਨਹੀਂ ਬਣਾਈ, ਉੱਨੀ ਹਜ਼ਾਰ ਤੋਂ ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ ਜਾਂ ਕੋਈ ਹੋਰ, ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜਾ ਜਿਹਾ ਹਟੀਏ। ਮਤਲਬ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖੇਤੀ ਕਰਨ ਨੂੰ, ਖੇਤੀ ਤਾਂ ਅਗਰੇਰੀਅਨ ਸਟੇਟ ਆ, ਤਾਂ ਰਹੂਗੀ ਰਹੂਗੀ ਸਾਡੀ, ਪਰ ਨਾਲ ਨਾਲ ਕੋਈ ਸ਼ੋਰੂਮ ਜਾਂ ਕੋਈ ਉਹ ਮਿਲਦਾ ਤੁਹਾਡੇ ਪੰਜ ਕਿੱਲੇ ਨੇ, ਪੰਜ ਚੋਂ ਇੱਕ ਕਿੱਲਾ ਦੇਣਾ ਚਾਹੁੰਦੇ ਹੋ ਇੱਕ ਕਿੱਲਾ ਦੇ ਦਿਓ, ਪੰਜ ਚੋਂ ਦੋ ਦੇਣਾ ਚਾਹੁੰਦੇ ਹੋ ਦੋ, ਅੱਧਾ ਦੇਣਾ ਚਾਹੁੰਦੇ ਹੋ ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ, ਆਹ ਪਲਾਨ ਹੈ।
ਇਹ ਸਤਾਈ ਸ਼ਹਿਰਾਂ ਦੇ ਲਈ ਨੀਤੀ ਹੈ ਜੋ ਪਹਿਲੇ ਪੜਾਅ ਦੇ ਵਿੱਚ ਲਿਆਂਦੀ ਜਾ ਰਹੀ ਹੈ। ਅਜਿਹੀ ਨੀਤੀ ਗੈਰ ਕਾਨੂੰਨੀ ਕਲੋਨੀਆਂ ਵਿੱਚ ਲਿਆਂਦੀ ਗਈ ਸੀ ਤਾਂ ਜੋ ਖਰੀਦੋ ਫਰੋਖਤ ਨਾ ਹੋਵੇ। ਹੁਣ ਇਹ ਸ਼ਰਤ ਖਤਮ ਕਰ ਦਿੱਤੀ ਗਈ ਹੈ ਕਿ ਕੋਈ ਵਿਅਕਤੀ ਜਿਹੜਾ ਆਪਣੀ ਜ਼ਮੀਨ ਰੱਖੇ ਜਾਂ ਖੁਦ ਵੇਚੇ, ਇਹ ਉਸਦਾ ਨਿੱਜੀ ਅਧਿਕਾਰ ਹੈ। ਇੱਕ ਏਕੜ ਦੇ ਪਿੱਛੇ ਹਜ਼ਾਰ ਗੱਜ ਘਰ ਲਈ ਹੈ ਅਤੇ ਦੋ ਸੌ ਗੱਜ ਵਪਾਰਕ ਹੈ। ਜੇਕਰ ਨੌ ਏਕੜ ਜ਼ਮੀਨ ਹੈ ਤਾਂ ਜੇਕਰ ਉਹ ਨੌ ਏਕੜ ਜ਼ਮੀਨ ਸਰਕਾਰ ਨੂੰ ਦਿੰਦਾ ਹੈ ਤਾਂ ਤਿੰਨ ਏਕੜ ਜ਼ਮੀਨ ਉਸ ਵਿਅਕਤੀ ਨੂੰ ਵਾਪਸ ਕਰ ਦਿੱਤੀ ਜਾਵੇਗੀ, ਜਿਸ ਦੇ ਵਿੱਚ ਉਹ ਖੁਦ ਗਰੁੱਪ ਹਾਊਸਿੰਗ ਕਰ ਸਕੇਗਾ। ਜੇਕਰ ਕਿਸੇ ਕੋਲ ਪੰਜਾਹ ਏਕੜ ਜਾਂ ਇਸ ਤੋਂ ਵੱਧ ਜ਼ਮੀਨ ਹੈ ਅਤੇ ਉਹ ਸਰਕਾਰ ਨੂੰ ਦਿੰਦਾ ਹੈ ਤਾਂ ਉਹ ਇਸ ਨੂੰ ਲੈਂਡ ਪੂਲਿੰਗ ਦੇ ਅਧੀਨ ਪ੍ਰਾਪਤ ਕਰੇਗਾ ਅਤੇ ਜੇਕਰ ਬਹੁਤ ਸਾਰੇ ਸ਼ੇਅਰ ਧਾਰਕ ਜ਼ਮੀਨ ਦਿੰਦੇ ਹਨ ਤਾਂ ਉਸ ਵਿੱਚ ਇੱਕ ਹਿੱਸਾ ਜੋੜ ਕੇ ਉਸ ਨੂੰ ਜਗ੍ਹਾ ਦਿੱਤੀ ਜਾਵੇਗੀ।
ਤੀਹ ਏਕੜ ਦੇ ਵਿੱਚ ਉਸ ਨੂੰ ਹਿੱਸੇਦਾਰੀ ਦੇ ਨਾਲ ਪ੍ਰਤੀਸ਼ਤਤਾ ਮਿਲੇਗੀ। ਇਹ ਇੱਕ ਅਜਿਹੀ ਨੀਤੀ ਹੈ ਜੋ ਜ਼ਮੀਨ ਮਾਲਕ ਕਿਸਾਨਾਂ ਲਈ ਹੈ, ਜਿਸ ਦੇ ਵਿੱਚ ਪਹਿਲਾਂ ਸਰਕਾਰਾਂ ਵੱਡੇ ਕਾਰੋਬਾਰੀਆਂ ਦੇ ਨਾਲ ਮਿਲ ਕੇ ਕੰਮ ਕਰਦੀਆਂ ਸਨ, ਪਰ ਹੁਣ ਨਹੀਂ।